ਆ ਗਈ ਸੰਦੀਪ ਕੰਮ ਤੋਂ?
ਆਉਣਾ ਹੀ ਸੀ, ਤੈਨੂੰ ਕੀ ਆ, ਤੂੰ ਕਰ ਮੌਜਾਂ।
ਕੀ ਗੱਲ ਆ, ਇੰਨੀ ਗੁੱਸੇ 'ਚ ਕਿਉਂ ਆ?
ਤੈਨੂੰ ਪਤਾ ਜਦੋਂ ਅਸੀਂ ਬੱਸ ਦੇ ਵਿੱਚ ਰੋਜ਼ ਜਾਂਦੀਆਂ ਸਾਨੂੰ ਕਿੰਨੀ ਤਕਲੀਫ ਹੁੰਦੀ ਹੈ। ਇੰਨੀ ਭੀੜ ਦੇ ਵਿੱਚ ਸਾਨੂੰ ਰੋਜ਼ ਖੜ ਕੇ ਜਾਣਾ ਪੈਂਦਾ। ਤੰਗ ਆ ਗਈ ਹਾਂ ਮੈਂ ਤਾਂ ਇਸ ਗੱਲ ਤੋਂ। ਪਰ ਮੈਂ ਤੈਨੂੰ ਕਿਉਂ ਦੱਸਦੀ ਆ, ਤੇਰੇ ਤੇ ਕਿਹੜਾ ਕੋਈ ਅਸਰ ਹੋਣਾ।
ਯਾਰ ਗੱਲ ਤਾਂ ਇਹਦੀ ਵੀ ਸਹੀ ਹੈ, ਮੈਂ ਹੀ ਗਲਤ ਰਸਤੇ ਪੈ ਗਿਆ। ਇਹਨਾਂ ਨਸ਼ਿਆਂ ਨੇ ਤਾਂ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ। ਸੰਦੀਪ, ਮੇਰੇ ਟਿਫਨ 'ਚ ਰੋਟੀ ਪੈਕ ਕਰ ਦੇ ਤੇ ਮੈਂ ਅੱਜ ਤੋਂ ਕੰਮ ਤੇ ਚੱਲਿਆ। ਤੈਨੂੰ ਕੰਮ ਤੇ ਬਾਹਰ ਜਾਣ ਦੀ ਕੋਈ ਲੋੜ ਨਹੀਂ। ਤੂੰ ਅੱਜ ਤੋਂ ਘਰੇ ਘਰ ਦੇ ਕੰਮ ਕਰਿਆ ਕਰੀ, ਬੱਚਿਆਂ ਨੂੰ ਸੰਭਾਲੀ ਤੇ ਮੈਂ ਬਾਹਰੋਂ ਕਮਾ ਕੇ ਲਿਆਇਆ ਕਰੂੰਗਾ। ਤੈਨੂੰ ਅੱਜ ਤੋਂ ਬਾਅਦ ਬਾਹਰ ਜਾਣ ਦੀ ਕੋਈ ਲੋੜ ਨਹੀਂ, ਠੀਕ ਆ? ਤੇ ਮੇਰੀ ਰੋਟੀ ਪਾ ਦੇ, ਮੈਂ ਕੰਮ ਤੇ ਜਾਣਾ ਅੱਜ ਤੋਂ। ਚੰਗਾ।
ਚੰਗਾ।